ਅੱਜ ਬਹੁਤ ਵੱਡਾ ਜਿਹੜਾ ਬਲ ਆ ਆਮ ਆਦਮੀ ਪਾਰਟੀ ਨੂੰ ਤੇ ਮੈਨੂੰ ਇੱਥੋਂ ਮਿਲਿਆ ਹੈ। ਇੱਥੋਂ ਅੱਜ ਸ਼ੇਰ ਸਿੰਘ ਜੀ ਮਸੀਹ ਤੇ ਇੱਕ ਹੋਰ ਸਾਡੇ ਜਿਹੜੇ ਸ਼ੌਕਤ ਮਸੀਹ ਜੀ ਤੇ ਸਾਰੇ ਬੜੇ ਵੱਡੇ ਸਾਥੀਆਂ ਸਮੇਤ ਉਹ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਸਾਡੇ ਸਾਰੇ ਹੀ ਜਿਹੜੇ ਖੇਮਕਰਨ ਦੇ ਲੀਡਰ ਸਾਹਿਬਾਨ ਆ, ਉਹਨਾਂ ਦੀ ਮਿਹਨਤ ਸਦਕਾ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਸ਼ਮੂਲੀਅਤ ਕੀਤੀ ਹੈ। ਬੜਾ ਬਲ ਮਿਲਿਆ, ਅਕਾਲੀ ਦਲ ਨੂੰ ਛੱਡ ਕੇ ਇਹ ਅੱਜ ਪਰਿਵਾਰ ਸ਼ਾਮਲ ਹੋਇਆ ਤੇ ਮੈਂ ਇਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਪੂਰਾ ਮਾਣ ਤਾਣ ਸਨਮਾਨ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਮਿਲੂਗਾ ਅਤੇ ਇਹ ਜਿਹੜੇ ਭਰਾ ਨੇ, ਇਹ ਹਮੇਸ਼ਾ ਸਾਡੇ, ਸਮਝ ਲਓ ਕਿ ਇੱਕ ਦਿਲ ਦੇ ਹੀਰੇ ਵਜੋਂ ਸਾਡੇ ਨਾਲ ਨਿਭਣਗੇ। ਤੇ ਮੈਂ ਇਹਨਾਂ ਨੂੰ ਮੇਰੇ ਵੀਰੋ ਇੱਕ ਵਾਰੀ ਫੇਰ ਇਹੀ ਬੇਨਤੀ ਕਰਦਾ ਕਿ ਆਪਾਂ ਤਕੜੇ ਹੋ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਇੱਥੋਂ ਜਿਤਾਉਣਾ ਹੈ, ਉਹ ਵੀ ਬੇਨਤੀਆਂ ਨਾਲ ਇਹਨਾਂ ਨੂੰ ਕਰਨਾ ਹੈ।
ਇੱਕ ਸਾਰਾ
ਉਹ ਵੇਖੋ ਮੇਰੇ ਵੀਰ, ਕਈ ਵਾਰੀ ਕੀ ਹੁੰਦਾ ਵਾ, ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਵਾਅਦੇ ਹੀ ਕਰ ਜਾਂਦੀਆਂ ਸੀ। ਸਿਰਫ ਇੱਕੋ ਸਾਡਾ ਵਾਅਦਾ ਰਹਿ ਗਿਆ, ਜਿਹੜੀਆਂ ਗਰੰਟੀਆਂ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਦਿੱਤੀਆਂ ਸੀ, ਇੱਕ ਗਰੰਟੀ ਰਹਿ ਗਈ, ਜਿਹੜਾ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਨੂੰ ਦੇਣਾ, ਉਹ ਵੀ ਜਲਦੀ 6 ਕੁ ਮਹੀਨਿਆਂ ਤੱਕ ਜਾਂ ਸਾਲ ਤੱਕ ਜਿਹੜਾ ਵਾ ਉਹ ਵਾਅਦਾ ਵੀ ਪੂਰਾ ਕਰਾਂਗੇ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ, ਹਰ ਹਾਲਤ ਜਿਹੜੀ ਉਹ ਪੂਰੀ ਕੀਤੀ।
ਮੈਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਮੇਰੀ ਇੱਕ ਦੋ ਵਾਰ ਐਮਐਲਏ ਸਾਹਿਬ ਨਾਲ ਪਹਿਲਾਂ ਮੁਲਾਕਾਤ ਹੋ ਚੁੱਕੀ ਆ ਔਰ ਮੈਂ ਜਦੋਂ ਇਹਨਾਂ ਦਾ ਪਿਆਰ ਮੁਹੱਬਤ ਵੇਖਿਆ, ਮੈਂ ਇਹਨਾਂ ਦੀ ਇੱਕ ਜਿਹੜੀ ਸੋਚ ਦੇਖੀ ਆ, ਉਸ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੋਈ ਆ। ਔਰ ਐਮਐਲਏ ਸਾਹਿਬ ਬਹੁਤ ਵਧੀਆ ਬੰਦੇ ਨੇ ਔਰ ਇਹਨਾਂ ਨੇ ਆਪਣਾ ਜਿਹੜਾ ਕੰਮ ਪਾਰਟੀ ਵਿੱਚ ਕਰ ਰਹੇ ਨੇ, ਉਹ ਪਾਰਟੀ ਬਾਜੀ ਤੋਂ ਉੱਠ ਕੇ ਕਰ ਰਹੇ ਨੇ। ਔਰ ਮੈਂ ਆਪਣੀ ਹੀ ਗੱਲ ਦੱਸਦਾ ਕਿ